ਨਾਭਾ ਬਾਰ ਐਸੋਸੀਏਸ਼ਨ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਵੇਂ ਸਾਲ ਦੀ ਆਮਦਨ ਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਇਸ ਸਮਾਗਮ ਦੇ ਵਿੱਚ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਨਵੇਂ ਬਣੇ ਚੈਂਬਰਾਂ ਦਾ ਉਦਘਾਟਨ ਵੀ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਦੇ ਨਾਲ ਨਾਭਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਗਿਆਨ ਸਿੰਘ ਮੰਗੋ ਅਤੇ ਮਾਣਯੋਗ ਜੱਜ ਸਹਿਬਾਨ ਵੀ ਮੌਜੂਦ ਰਹੇ।
ਭਗਵੰਤ ਮਾਨ ਜੀ ਨੇ ਫਰਮਾਨ ਜਾਰੀ ਜਾਰੀ ਕੀਤਾ, ਪੀਸੀਐਸ ਅਧਿਕਾਰੀ ਜੇ ਨਹੀਂ ਆਉਣਗੇ ਸੀਟਾਂ ਤੇ ਤਾਂ ਸਸਪੈਂਡ ਕੀਤਾ ਜਾਏਗਾ। ਕਿਸ ਤਰ੍ਹਾਂ ਅਲਟੀਮੇਟ ਦਿੱਤਾ ਹੈ?
ਦੋ ਵਜੇ ਤੱਕ ਦਾ ਸਮਾਂ ਦਿੱਤਾ ਜੀ।
ਦੇਖੋ, ਭ੍ਰਿਸ਼ਟਾਚਾਰ ਜਿਹੜਾ ਹੈਗਾ ਕਿਸੇ ਵੀ ਲੈਵਲ ਦਾ, ਚਾਹੇ ਬਿਊਰੋਕਰੇਟ ਦੇ ਵਿੱਚ ਆ, ਚਾਹੇ ਪੋਲੀਟੀਸ਼ੀਅਨ ਦੇ ਵਿੱਚ ਆ ਜਾਂ ਕਿਸੇ ਹੋਰ ਮੁਲਾਜ਼ਮ ਦੇ ਵਿੱਚ ਆ, ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਭ੍ਰਿਸ਼ਟਾਚਾਰ ਦੇ ਖਿਲਾਫ ਜਿਹੜੀ ਮੁਹਿੰਮ ਆ ਉਹ ਇਸੇ ਤਰ੍ਹਾਂ ਜਾਰੀ ਰਹੂਗੀ। ਭ੍ਰਿਸ਼ਟਾਚਾਰ ਨੂੰ ਜੜ੍ਹ ਤੋਂ ਖਤਮ ਕਰਨਾ ਦਾ ਜਿਹੜਾ ਅਸੀਂ ਅਹਿਦ ਲਿਆ ਗਾ, ਉਹਨੂੰ ਖਤਮ ਕਰਕੇ ਰਹਾਂਗੇ।
ਕਿਸ ਤਰ੍ਹਾਂ ਦੇਖਦੇ ਹੋ, ਇਤਿਹਾਸ ਵਿੱਚ ਪਹਿਲਾ ਫੈਸਲਾ ਮੁੱਖ ਮੰਤਰੀ ਵੱਲੋਂ ਲਿਆ ਗਿਆ ਹੈਗਾ ਇਹ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਭ੍ਰਿਸ਼ਟਾਚਾਰ ਨੂੰ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਨੇ ਪਾਲਿਆ, ਪੈਦਾ ਕੀਤਾ, ਕਾਂਗਰਸ ਪਾਰਟੀ ਨੇ ਉਹਨੂੰ ਅੱਗੇ ਵਧਾਇਆ, ਵੱਡਾ ਕੀਤਾ। ਅੱਜ ਭ੍ਰਿਸ਼ਟਾਚਾਰ ਜਿਹੜਾ ਉਹ ਪੰਜਾਬ ਨੂੰ ਜਿਹੜਾ ਘੁਣ ਵਾਂਗ ਖਾ ਰਿਹਾ ਹੈਗਾ, ਉਹਨੂੰ ਖਤਮ ਕਰਨਾ ਸਾਡੀ ਸਰਕਾਰ ਦੀ ਪ੍ਰਾਇੋਰਟੀ ਆ। ਆਮ ਆਦਮੀ ਪਾਰਟੀ ਦਾ ਜਨਮ ਜਿਹੜਾ ਹੈਗਾ ਭ੍ਰਿਸ਼ਟਾਚਾਰ ਦੇ ਅਗੇਂਸਟ ਉੱਠੀ ਮੁਹਿੰਮ ਦੇ ਵਿੱਚੋਂ ਹੋਇਆਗਾ। ਭ੍ਰਿਸ਼ਟਾਚਾਰ ਦੇ ਅਗੇਂਸਟ ਜਿਹੜੀ ਬਹੁਤ ਵੱਡੀ ਮੁਹਿੰਮ ਦੇਸ਼ ਦੇ ਵਿੱਚ ਉੱਠੀ ਸੀ, ਉਸ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਜਨਮ ਹੋਇਆਗਾ। ਸੋ ਭ੍ਰਿਸ਼ਟਾਚਾਰ ਨੂੰ ਖਤਮ ਕਰਨਾ ਸਾਡਾ ਮੁੱਖ ਏਜੰਡਾ ਗਾ। ਸੋ ਸਾਰੇ ਅਫਸਰ ਜਿਹੜੇ ਨੇਗੇ, ਮੈਂ ਸਮਝਦਾ ਬੜੀ ਜਲਦੀ ਜਿਹੜਾ ਹੈਗਾ ਉਹ ਕੰਮ ਤੇ ਵਾਪਸ ਪਰਤਣਗੇ।
ਤਰੁਣ ਚੁੱਘ ਨੇ ਸਵਾਲ ਚੁੱਕੇ ਨੇ ਵੀ ਜਿਹੜਾ ਹੈਗਾ ਫੇਲੀਅਰ ਹੈ ਸਰਕਾਰ ਦਾ, ਵੀ ਤਾਲਮੇਲ ਨਹੀਂ ਹੈਗਾ।
ਸਰਕਾਰ ਦਾ ਕੋਈ ਫੇਲੀਅਰ ਨਹੀਂ ਹੈਗਾ, ਬਲਕਿ ਮੈਂ ਸਮਝਦਾ ਬੀਜੇਪੀ ਦੇ ਨੇਤਾ, ਕਾਂਗਰਸ ਪਾਰਟੀ ਦੇ ਨੇਤਾ, ਅਕਾਲੀ ਦਲ ਦੇ ਨੇਤਾ ਜਿਹੜੇ ਨੇਗੇ, ਉਹ ਭ੍ਰਿਸ਼ਟਾਚਾਰੀ ਨੂੰ ਬਚਾਉਣ ਲਈ ਯਤਨ ਕਰ ਰਹੇ ਨੇਗੇ।
ਰਾਹੁਲ ਗਾਂਧੀ ਅੱਜ ਯਾਤਰਾ ਕਰ ਰਹੇ ਨੇ, ਕਿਸ ਤਰ੍ਹਾਂ ਜੱਜ ਕਰਦੇ ਹੋ ਤੁਸੀਂ?
ਦੇਖੋ, ਮੈਂ ਸਮਝਦਾ ਜਿਹੜੀ ਬਚੀ ਖੁਚੀ ਕਾਂਗਰਸ ਆ, ਉਹਨੂੰ ਬਚਾਉਣ ਦੇ ਲਈ ਜਿਹੜੇ ਰਾਹੁਲ ਗਾਂਧੀ ਉਹ ਯਤਨ ਕਰ ਰਹੇ ਨੇ। ਇਸ ਟਾਈਮ ਦੇਸ਼ ਦੇ ਵਿੱਚੋਂ ਕਾਂਗਰਸ ਪਾਰਟੀ ਖਤਮ ਹੋ ਚੁੱਕੀ ਹੈ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਭੱਠਲ ਕਹਿ ਰਹੇ ਨੇ ਕਿ ਇਸ ਨਾਲ ਕਾਂਗਰਸ ਨੂੰ ਬਲ ਮਿਲੇਗਾ, ਮਜ਼ਬੂਤੀ ਹੋਊਗੀ, ਕਿਵੇਂ ਜੱਜ ਕਰਦੇ ਹੋ?
ਦੇਖੋ, ਪੰਜਾਬ ਦੇ ਲੋਕਾਂ ਨੇ ਭ੍ਰਿਸ਼ਟਾਚਾਰੀਆਂ ਦੀ ਜਮਾਤ ਨੂੰ, ਜਿਹੜੀ ਕਾਂਗਰਸ ਪਾਰਟੀ ਸੀ ਉਹ ਇੱਕ ਭ੍ਰਿਸ਼ਟਾਚਾਰੀ ਦੀ ਜਮਾਤ ਹੋ ਨਿਬੜੀ ਸੀਗੀ, ਉਹਨੂੰ ਪੰਜਾਬ ਵਿੱਚੋਂ ਖਤਮ ਕੀਤਾ ਗਿਆ। ਸੋ ਮੈਂ ਸਮਝਦਾ ਜਿੰਨੀਆਂ ਮਰਜ਼ੀ ਯਾਤਰਾਵਾਂ ਕਰ ਲੈਣ, ਉਹ ਸਫਲ ਨਹੀਂ ਹੋਣਗੀਆਂ।
ਕੋਈ
ਬੀਜੇਪੀ ਅੱਜ ਸਾਰੇ ਪੰਜਾਬ 'ਚ ਪੁਤਲੇ ਫੂਕ ਰਹੀ ਹੈ ਪੰਜਾਬ ਸਰਕਾਰ ਦੇ ਏਸੀ ਪੀਸੀਐਸ ਵਾਲਿਆਂ ਨੂੰ ਲੈ ਕੇ ਮਾਮਲੇ 'ਚ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇੱਥੋਂ ਇਹ ਸਾਬਤ ਹੁੰਦਾਗਾ ਕਿ ਬੀਜੇਪੀ ਜਿਹੜੀ ਆ, ਜਦੋਂ ਪੰਜਾਬ ਵਿੱਚ ਬੀਜੇਪੀ ਦੀ ਸਰਕਾਰ ਸੀ ਅਕਾਲੀ ਦਲ ਨਾਲ, ਉਸ ਸਮੇਂ ਭ੍ਰਿਸ਼ਟਾਚਾਰ ਸਿਖਰਾਂ ਤੇ ਸੀਗਾ। ਸੋ ਭ੍ਰਿਸ਼ਟ ਅਧਿਕਾਰੀਆਂ ਨੂੰ, ਭ੍ਰਿਸ਼ਟ ਲੋਕਾਂ ਨੂੰ ਬਚਾਉਣ ਦੇ ਲਈ ਇਹ ਇੱਕ ਹੰਬਲਾ ਮਾਰ ਰਹੀ ਹੈ ਬੀਜੇਪੀ।
ਪੀਸੀਐਸ ਅਧਿਕਾਰੀਆਂ ਦਾ ਕਹਿਣਾ ਵੀ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ, ਚਾਹੇ ਸਾਨੂੰ ਸਸਪੈਂਡ ਕਰ ਦੇਣ, ਅਸੀਂ ਡਿਊਟੀ ਤੇ ਨਹੀਂ ਹਾਜ਼ਰ ਹੋਵਾਂਗੇ।
ਦੇਖੋ, ਕਿਸੇ ਵੀ ਵਿਅਕਤੀ ਦੇ ਨਾਲ ਕੋਈ ਵੀ ਧੱਕਾ ਨਹੀਂ ਹੋ ਰਿਹਾ, ਕਾਨੂੰਨ ਆਪਣਾ ਕੰਮ ਕਰ ਰਿਹਾ। ਹਾਂ, ਜੇਕਰ ਕਿਸੇ ਨੂੰ ਕੋਈ ਦਿੱਕਤ ਆ, ਉਹ ਸੀਐਮ ਸਾਹਿਬ ਨਾਲ ਗੱਲ ਕਰ ਸਕਦਾਗਾ, ਜਾ ਕੇ ਆਪਣੀ ਗੱਲ ਰੱਖ ਸਕਦੇ ਨੇਗੇ, ਪਰ ਲੇਕਿਨ ਜਿਹੜਾ ਨਜਾਇਜ਼ ਤੌਰ ਤੇ ਜਿਹੜਾ ਵੀ ਕੋਈ ਵੀ ਬਾਂਹ ਮਰੋੜੂਗਾ ਸਰਕਾਰ ਦੀ, ਉਹ ਬਰਦਾਸ਼ਤ ਨਹੀਂ ਹੋਊਗਾ।
ਜੇ ਦੇਖੀਏ ਜੇ ਜੇ ਸਸਪੈਂਡ ਹੁੰਦੇ ਨਹੀਂ, ਫਿਰ ਲੱਗਦਾ ਵੀ ਲੋਕ ਵੀ ਖੱਜਲ ਖਵਾਰ ਹੋਣਗੇ।
ਲੋਕਾਂ ਦਾ ਤਾਂ ਕੰਮ ਕਰ।
ਬਿਲਕੁਲ ਨਹੀਂ, ਲੋਕ ਖੱਜਲ ਖਵਾਰ ਨਹੀਂ ਹੋਣਗੇ। ਮੈਨੂੰ ਪੂਰਨ ਆਸ ਆ ਕਿ ਸਾਰੇ ਆਫੀਸਰ ਸਾਹਿਬਾਨ ਨੇ ਉਹ ਬੜੀ ਜਲਦੀ ਕੰਮ ਤੇ ਪਰਤ ਆਉਣਗੇ।
ਚੀਮਾ ਸਾਹਿਬ, ਰੇਤਾ ਬਜਰੀ ਦੀ ਗੱਲ ਕਰਦੇ, ਰੇਤਾ ਬਜਰੀ ਅਸਮਾਨ ਨੂੰ ਛੂਹ ਰਿਹਾ, ਸੱਠ ਤੋਂ ਪੈਂਹਠ ਰੁਪਏ ਨੂੰ ਵੀ ਲੋਕਾਂ ਨੂੰ ਨਹੀਂ ਮਿਲ ਰਿਹਾ। ਇੱਕ ਸਾਲ ਦਾ ਸਮਾਂ ਜਿਹੜਾ ਤੁਹਾਡੀ ਸਰਕਾਰ ਨੂੰ ਹੋ ਚੁੱਕਿਆ।
ਦੇਖੋ, ਰੇਤਾ ਬਜਰੀ ਦੇ ਉੱਤੇ ਬਹੁਤ ਸਾਰੀਆਂ ਪਾਬੰਦੀਆਂ ਜਿਹੜੀਆਂ ਮਾਨਯੋਗ ਹਾਈ ਕੋਰਟ ਵੱਲੋਂ ਲਾਈਆਂ ਗਈਆਂ ਸੀਗੀਆਂ, ਉਹ ਸਾਰੀਆਂ ਪਾਬੰਦੀਆਂ ਦੇ ਵਿੱਚ ਫੈਸਲਾ ਕੱਲ੍ਹ ਆਇਆ ਗਿਆ। ਲਗਭਗ ਤਿੰਨ ਜ਼ਿਲ੍ਹਿਆਂ ਦੀ ਮਾਈਨਿੰਗ ਜਿਹੜੀ ਆ ਉਹ ਕੱਲ੍ਹ ਖੁੱਲ੍ਹੀ ਹੈਗੀ। ਹੋਰ ਵੀ ਬਹੁਤ ਸਾਰੇ ਰਿਟ ਪਟੀਸ਼ਨਾਂ ਪੈਂਡਿੰਗ ਪਈਆਂ ਨੇਗੀਆਂ, ਪੁਰਾਣੀ ਸਰਕਾਰ ਦੇ ਕੀਤੇ ਹੋਏ ਘਪਲੇ ਨੇ ਉਹ ਉਹਨੂੰ ਠੀਕ ਕਰ ਰਹੇ ਹੈਗੇ। ਬਿਲਕੁਲ ਰਸ ਜਿਹੜਾ ਰੇਤਾ ਹੈਗਾ ਬੜੀ ਜਲਦੀ ਸਸਤਾ ਮਿਲ ਰਿਹਾ, ਹੁਣ ਵੀ ਮਿਲ ਰਿਹਾ ਸਸਤਾ। ਸਰਕਾਰ ਵੱਲੋਂ ਪਹਿਲੀ ਸਰਕਾਰ ਹੈ ਜਿਹਨੇ ਸਰਕਾਰੀ ਦੁਕਾਨਾਂ ਖੋਲ੍ਹੀਆਂ ਨੇਗੀਆਂ, ਔਰ ਮੈਂ ਸਮਝਦਾ ਭ੍ਰਿਸ਼ਟਾਚਾਰ ਜਿਹੜਾ ਫੈਲਿਆ ਹੋਇਆ ਸੀ, ਰੇਤੇ ਵਾਲੇ ਰੇਤਾ ਮਾਫੀਆ ਸੀਗਾ, ਉਹ ਪੰਜਾਬ ਵਿੱਚੋਂ ਖਤਮ ਹੋ ਗਿਆ, ਰੇਤਾ ਬਿਲਕੁਲ ਸਸਤਾ ਮਿਲ ਰਿਹਾ।
ਬਿਜਲੀ ਸੰਕਟ ਦੀ ਆਸ ਹੋ ਸਕਦਾ ਪੰਜਾਬ ਤੇ?
ਪਿੰਡਾਂ ਨੂੰ।
ਕੋਈ ਬਿਜਲੀ ਸੰਕਟ ਨਹੀਂ ਹੈਗਾ। ਪਹਿਲੀ ਵਾਰ ਹੋਈ ਹੈ ਕਿ ਪਿਛਵਾੜ ਕੋਲ ਮਾਈਨ ਜਿਹੜੀ ਆ ਉਹ ਚੱਲੀ ਆ। ਬਹੁਤ ਲੰਬੇ ਅਰਸੇ ਦੌਰਾਨ ਪਿਛਵਾੜਾ ਕੋਲ ਮਾਈਨ ਬੰਦ ਸੀ, ਹੋਰ ਬਹੁਤ ਸਾਰੇ ਪ੍ਰੋਜੈਕਟ ਬੰਦ ਪਏ ਸੀ, ਉਹ ਸਾਰੇ ਚੱਲੇ ਨੇਗੇ। ਬਿਜਲੀ ਦਾ ਕੋਈ ਵੀ ਸੰਕਟ ਨਹੀਂ, ਔਰ ਬਿਜਲੀ ਤਿੰਨ ਸੌ ਯੂਨਿਟ ਲੋਕਾਂ ਨੂੰ ਮੁਫਤ ਮਿਲ ਰਹੀ ਆ, ਔਰ ਉਹਦੇ ਨਾਲ ਪੰਜਾਬ ਦੇ ਲਗਭਗ ਨੱਬੇ ਪਰਸੈਂਟ ਲੋਕਾਂ ਦਾ ਵੱਡਾ ਫਾਇਦਾ ਹੋ ਰਿਹਾ। ਔਰ ਇਸ ਤੋਂ ਵੱਡੀ ਗੱਲ ਆ ਕਿ ਜਿਹੜੇ ਮੁਹੱਲਾ ਕਲੀਨਿਕ ਅਸੀਂ ਖੋਲ੍ਹੇ ਨੇਗੇ, ਪੰਜਾਬ ਦੇ ਅੰਦਰ ਖੁੱਲ੍ਹ ਰਹੇ ਨੇਗੇ, ਨਾਭੇ ਦੇ ਦੁਲੱਦੀ ਗੇਟ ਵਾਲਾ ਜਿਹੜਾ ਮੁਹੱਲਾ ਕਲੀਨਿਕ ਆ, ਉਹਨੇ ਸਭ ਤੋਂ ਵੱਧ ਉੱਥੇ ਮਰੀਜ਼ ਆਏ ਨੇਗੇ, ਸਭ ਤੋਂ ਮਰੀਜ਼ਾਂ ਨੇ ਉੱਥੇ ਆ ਕੇ ਇਲਾਜ ਕਰਵਾਇਆ ਗਿਆ। ਸੋ ਇਹਦਾ ਮਤਲਬ ਕੀ ਆ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਅਰਵਿੰਦ ਕੇਜਰੀਵਾਲ ਜੀ ਦਾ ਗੁੱਡ ਗਵਰਨੈਂਸ ਦਾ ਮਾਡਲ ਆ, ਹੈਲਥ ਦਾ ਮਾਡਲ ਆ, ਐਜੂਕੇਸ਼ਨ ਦਾ ਮਾਡਲ ਆ, ਉਹ ਲੋਕ ਉਹਨੂੰ ਬਹੁਤ ਪਸੰਦ ਕਰ ਰਹੇ ਨੇ।
ਸਰਕਾਰ ਨੇ ਕਰਜ਼ਾ ਬਹੁਤ ਚੁੱਕ ਲਿਆ।
ਕੋਈ ਕਰਜ਼ਾ ਨਹੀਂ ਜੀ, ਪਹਿਲਾਂ ਨਾਲੋਂ ਬਹੁਤ ਥੋੜ੍ਹਾ।
Live Tej Channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।